ਜਿੰਨਾ ਚਿਰ ਸੁਖਬੀਰ ਨਹੀਂ ਛੱਡਦਾ, ਪਾਰਟੀ ਕਾਮਯਾਬ ਨਹੀਂ ਹੋਣੀ ਹੈ।
ਨਾ congress ਨੇ ਕਰਨਾ, ਨਾ ਕਿਸੇ ਨੇ ਕਰਨਾ, ਕਿਸੇ ਨੇ ਕੁਝ ਨਹੀਂ ਕਰਨਾ। ਵਾਅਦੇ ਕਰ ਗਿਆ, ਕਿੰਨੇ ਚਲੇ ਗਏ ਲੰਡੂ ਜੀ ਇੱਥੇ।
ਤੇਰਾਂ ਚੋਂ ਵੱਧ ਸੀਟਾਂ ਕਿਹੜੀ ਲੈ ਜੂਗੀ ਫਿਰ ਪਾਰਟੀ, ਕਿਹਦਾ ਪਲੜਾ ਭਾਰੀ ਹੈ?
ਪੰਜਾਬ ਵਿੱਚ congress ਲੈ ਗਈ।
ਸਾਡਾ ਝਾੜੂ ਤੇ ਸੀ ਅਕੀਦਾ, ਉਹ ਹੁਣ ਪਾਰਟੀ ਅੱਜ ਖੁਰਦ ਫੁਰਦ ਹੋ ਰਹੀ ਹੈ।
ਉੱਪਰ ਨਰਿੰਦਰ ਮੋਦੀ ਦੀ ਕਾਰਗੁਜ਼ਾਰੀ ਦਸ ਸਾਲਾਂ ਲਈ ਠੀਕ ਸੀ ਕਿ ਪਹਿਲਾਂ ਡਾਕਟਰ ਮਨਮੋਹਨ ਸਿੰਘ?
ਡਾਕਟਰ ਮੋਹਨ ਸਿੰਘ ਵਰਗਾ ਕੋਈ ਵੀ ਨਹੀਂ ਹੋਇਆ। ਅਕਾਲੀਆਂ ਨੂੰ ਵੇਖਿਆ ਪਹਿਲਾਂ, ਉਹਨਾਂ congress ਨੂੰ ਵੇਖਿਆ, ਫਿਰ ਲੋਕਾਂ ਆਖਿਆ ਕੋਈ ਹੋਰ ਪਾਰਟੀ ਵੇਖੋ, ਇਹ ਆਪ ਆ ਗਈ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਐਲਾਨ ਹੋ ਚੁੱਕਿਆ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਵੀ ਸਾਨੂੰ ਬਜ਼ੁਰਗ ਨੌਜਵਾਨ ਮਿਲਦੇ ਨੇ ਜਾਂ ਸੱਥ ਵਿੱਚ ਚਾਰ ਲੋਕ ਜਾਂ ਇਸ ਤੋਂ ਵੱਧ ਇਕੱਠੇ ਮਿਲਦੇ ਨੇ, ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੀ ਪਾਰਟੀ ਪਸੰਦ ਹੈ, ਕਿਸ ਦੇ ਕੰਮ ਠੀਕ ਲੱਗੇ ਜਾਂ ਕਿਸ ਦੇ ਵਿੱਚ ਕੋਈ ਖਾਮੀ ਹੈ। ਵੱਖ-ਵੱਖ ਲੋਕਾਂ ਦੇ ਵਿਚਾਰ ਲੈਂਦੇ ਹਾਂ। ਅੱਜ ਇੱਕ ਹੋਰ ਪਿੰਡ ਦੇ ਵਿੱਚ ਜਾ ਰਹੇ ਸੀਗੇ, ਰਾਸਤੇ ਵਿੱਚ ਪਿੰਡ ਦੇ ਲੋਕ ਸਾਨੂੰ ਬਜ਼ੁਰਗ ਇੱਥੇ ਨਜ਼ਰ ਆਏ, ਇਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਮ ਹੈ ਜੀ? ਨਾਮ ਤਾਂ ਦੱਸੋ ਜੀ।
ਜਸਵੰਤ ਸਿੰਘ ਲੰਬੜਦਾਰ।
ਠੀਕ ਹੈ ਜੀ ਨੰਬਰਦਾਰ ਸਾਹਿਬ, ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, ਲੋਕ ਸਭਾ ਦੀਆਂ ਤੇਰਾਂ ਸੀਟਾਂ ਤੇ ਜਿਹੜੀ ਪੰਜਾਬ 'ਚ ਚੋਣਾਂ ਹੋਣੀਆਂ ਨੇ, ਕਿਹੜੀ ਠੀਕ ਲੱਗੀ ਆ ਹੁਣ ਤੱਕ? ਤੁਸੀਂ ਸਾਰੀਆਂ ਦੇਖੀਆਂ ਨੇ।
ਦੇਖੋ ਜੀ, ਹੁਣ ਪਹਿਲਾਂ ਤੇ ਅਕਾਲੀ ਹੋਈ ਸੀ ਵੀ ਸਾਡੇ ਇੱਥੇ ਜ਼ਿਆਦਾ।
ਹਾਂਜੀ ਹਾਂਜੀ।
ਜਾਂ ਹੁਣ congress ਚਲੋ ਪ- ਪੁਰਾਣੀ ਇਹ ਵੀ ਚੱਲਦੀ ਏ, ਉਹ ਵੀ ਏ, ਤੇ ਹੁਣ ਆਪ ਤੇ ਹੁਣ ਆਈ ਏ, ਚਲੋ ਅ, ਸਾਲ ਦੋ ਸਾਲ ਤੇ ਚਲੋ ਹੁਣ ਇਹਦਾ ਵੀ ਇਹਦੇ ਚੱਲੇ ਆ ਨਾ, ਵੇਖੋ ਹੁਣ ਕੀ ਬਣਦਾ।
ਠੀਕ ਹੈ। ਅੱਛਾ।
ਕੋਈ ਸਮਝ ਨਹੀਂ ਆਉਂਦੀ ਵੀ ਵੀ ਕ- ਕਿਹੜਾ ਆਉਂਦਾ।
ਠੀਕ ਹੈ।
ਹਾਂ, ਬਾਦਲਾਂ ਦੇ ਵੀ ਬੜੀਆਂ ਡਏ ਨੇ, ਮ, ਪੰਜਾਬ ਬਚਾਓ ਰੈਲੀ ਕਰਨ ਡਏ ਨੇ
ਲੋਕ। ਤੁਹਾਨੂੰ ਲੱਗਦਾ ਵੀ ਪੰਜਾਬ ਬਚਾਓ ਦੀ ਲੋੜ ਹੈਗੀ ਸੀ ਹੁਣ?
ਪੰਜਾਬ ਬਚਾਓ
ਬਚਾਓ ਦੀ ਲੋੜ ਨਹੀਂ, ਇਹ ਤੇ ਸਿਰਫ ਲੋਕਾਂ ਨੂੰ ਮਗਰ ਲਾਉਣ ਵਾਲਾ ਕੰਮ, ਇਹ ਤੇ ਲੋਕਾਂ ਨੂੰ ਮਗਰ ਲਾਉਣ ਵਾਲਾ ਕੰਮ ਹੁਣ।
ਅੱਛਾ।
ਵੀ ਲੋਕਾਂ ਨੂੰ ਆਪਣਾ ਇਕੱਠੀ ਕਰਦੇ ਨੇ, ਟਰੈਕਟਰ ਤੇ ਆਉਂਦੇ ਨੇ, ਪਿੰਡਾਂ 'ਚ ਫਿਰਦੇ ਨੇ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਕਿੰਨੇ ਬੰਦੇ ਨੇ ਇਹਨਾਂ ਦਾ।
ਨਹੀਂ, ਗੱਲ ਬਣੂਗੀ ਕੋਈ ਲੱਗਦਾ ਤੁਹਾਨੂੰ? ਕਿਉਂਕਿ ਪੱਚੀ ਸਾਲ ਅ, ਨਾ ਪੰਜ ਵਾਰ ਮੁੱਖ ਮੰਤਰੀ parkashsinghbadal ਵੀ ਰਹੇ ਨੇ, ਫਿਰ ਹੁਣ ਪੰਜਾਬ ਵਿੱਚ ਆਉਣ ਦੀ ਕੀ ਲੋੜ ਪੈ ਗਈ?
ਨਹੀਂ, ਇਹਨਾਂ ਨੂੰ ਤਾਂ ਲੋੜ ਨਹੀਂ ਸੀ ਆ, ਇਹ ਤਾਂ ਲੋੜ ਨਹੀਂ ਸੀ, ਇਹ ਤਾਂ ਐਵੇਂ ਡਿਆ ਹੁਣ ਝੱਖੜ ਜੇ ਮਾਰਨ, ਹੁਣ ਪਿੱਛੇ ਡਾਊਨ ਹੋ ਗਏ
ਸਭ ਤੋਂ ਤਗੜਾ ਇਹਨਾਂ ਦਾ ਸਿਕੰਦਰ ਸਿੰਘ ਮਲੂਕਾ ਸੀ।
ਚਲੋ ਇਹ ਵੀ ਦੱਸ ਦਿਓ ਵੀ ਪਿੱਛੇ congress ਦੀ ਗੱਲ ਕਰੀਏ ਤੁਸੀਂ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਹਨਾ, ਅਖੀਰਲੇ ਟਾਈਮ ਤੇ ਆ ਕੇ ਉਹ ਦ- ਮਤਲਬ ਉਹ ਪਾਰਟੀ ਛੱਡ ਗਏ, ਫਿਰ bjp ਨੂੰ ਭੱਜ ਗਏ, ਫਿਰ ਲੋਕ ਵਿਸ਼ਵਾਸ ਕਿਵੇਂ ਕਰਨ? ਕ- congress ਨੇ ਕਰਿਆ ਕੁਛ?
ਨਾ ਨਾ, ਇਹ ਵੀ ਉਹਨੇ ਵੀ ਕੁਛ ਨਹੀਂ ਕਰਿਆ, ਬੜੇ ਵਾਅਦੇ ਕਰਕੇ ਲੋਕਾਂ ਨਾਲ, ਕੋਈ ਕੋਈ ਉਹਨੇ ਨਸ਼ਾ ਨਹੀਂ ਬੰਦ ਕੀਤਾ, ਕੋਈ ਸਹੁੰਆਂ ਵੀ ਖਾ ਲਈਆਂ, ਸਾਰਾ ਕੁਝ ਕੀਤਾ ਤੇ ਨਹੀਂ ਉਹਦੇ ਕੋਲ ਹੋਇਆ ਕੁਛ।
ਤੇ ਫਿਰ ਲੋਕਾਂ ਨੇ ਫਿਰ ਬਦਲਾਅ ਦੇਖਿਆ ਸੀ ਹਨਾ ਦੋ ਕੁ ਸਾਲਾਂ ਤੋਂ, ਇਹ- ਇਹ- ਇਹਨਾਂ ਨੇ ਕੁਛ ਕਰਿਆ?
ਲੋਕੀ ਬਦਲਾਅ ਚਾਹੁੰਦੇ ਸਨ। ਅਕਾਲੀਆਂ ਨੂੰ ਵੇਖਿਆ ਪਹਿਲਾਂ, ਉਹਨਾਂ congress ਨੂੰ ਵੇਖਿਆ, ਫਿਰ ਲੋਕਾਂ ਆਖਿਆ ਕੋਈ ਹੋਰ ਪਾਰਟੀ ਵੇਖੋ, ਇਹ ਆਪ ਆ ਗਈ ਤੇ ਤਾਂ ਹੀ ਚੁੱਕ ਕੇ ਇਹਨਾਂ ਆਪ ਨੂੰ ਇੰਨੇ ਮਤਲਬ ਸੀਟਾਂ ਦੇ ਲਵਾਤੀਆਂ।
ਤੇ ਫਿਰ ਇਹ ਦੋ ਸਾਲਾਂ ਦੇ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਵੀ ਉਹਨਾਂ ਨਾਲੋਂ ਬਿਹਤਰ ਨੇ ਜਾਂ ਉਹਨਾਂ ਨਾਲ ਡਾਊਨ ਨੇ ਜਾਂ ਠੀਕ ਠੀਕ ਨੇ?
ਚਲੋ ਕਾਰਗੁਜ਼ਾਰੀ ਤੇ ਕੋਈ ਕਰ ਰਹੇ ਨੇ, ਇਹਨਾਂ ਕੋਲ ਪੈਸਾ ਤੇ ਹੈ ਨਹੀਂ ਤੇ ਕੰਮ ਡਾਊਨ ਹੀ ਹੈ।
ਹੂੰ
ਮੈਂ ਤੇ ਮੈਨੂੰ ਇਹ ਪਤਾ ਲੱਗਦਾ ਤਨਖਾਹਾਂ ਵੀ ਨਹੀਂ ਦਿੰਦੇ ਪਏ ਲੋਕਾਂ ਨੂੰ, ਪੈਨਸ਼ਨਾਂ ਨਹੀਂ ਦਿੰਦੇ। ਆ ਮੇਰੇ ਨਾਲ ਪੈਨਸ਼ਨ ਇੱਕ ਦੋ ਦੋ ਮਹੀਨੇ, ਮੈਂ ਵੀ ਲੰਬੜਦਾਰ ਆ, ਮੈਨੂੰ ਵੀ ਉਹ ਮਾਣ ਭੱਤਾ ਜਿਹਾ ਆਉਂਦਾ ਪੰਜ ਛੇ ਮਹੀਨੇ ਦਾ, ਸਾਨੂੰ ਵੀ ਨਹੀਂ ਆਇਆ।
ਅੱਛਾ ਹਾਂ ਅੱਛਾ।
ਆ ਪੈਸਾ ਪੂਸਾ ਇਹਨਾਂ ਕੋਲ ਹੈ ਨਹੀਂ ਕੋਈ, ਲੋਨ ਕਰਜ਼ਾ ਲਈ ਜਾਂਦੇ ਨੇ, ਕਰਜ਼ਾ ਇਹੋ ਹੀ ਬਸ ਸੁਣਨੇ ਆ।
ਉਹ ਪੰਜਾਬ ਤੇ ਲੋਡ ਵੱਧ ਰਿਹਾ ਨਾ।
ਹਾਂ, ਪੰਜਾਬ ਦੇ
ਇਹ ਤੁਸੀਂ ਕੀ ਮੰਨਦੇ ਹੋ ਵੀ ਫ੍ਰੀ ਵਾਲੀਆਂ ਸਹੂਲਤਾਂ ਜਿਹੜੇ ਦੇ ਰਹੇ ਨੇ, ਬਿਜਲੀ ਵੀ ਮੁਫਤ ਕਰਤੀ, ਉਹਦੇ ਕਰਕੇ ਲੋਡ ਪਿਆ ਪੰਜਾਬ ਤੇ ਕਿ ਪਹਿਲਾਂ ਪੈ ਗਿਆ ਸੀ ਜਿਹੜੇ ਪਹਿਲੀਆਂ ਸਰਕਾਰਾਂ ਸੀਗੀਆਂ?
ਉਹ ਹੋਰ ਵੀ ਗਲਤ ਕਰ ਰਹੇ ਨੇ, ਇਹ ਜੇ ਸਹੂਲਤਾਂ ਵੀ ਕਰ ਰਹੇ ਨੇ, ਇਹ ਵੀ ਉਂਝ ਗਲਤੀ ਹੈ। ਚਲੋ ਚਾਹੀਦਾ ਤੇ ਬਿੱਲਾਂ ਲੱਗ ਜਾਣ ਉਹ ਠੀਕ ਹੈ ਆਪਦਾ ਤੇ, ਪਰ ਉਂਝ ਹੋਰ ਆ ਵੇਖਾਂ ਹੁਣ ਭੈਣ ਚੋ ਕੇਜਰੀਵਾਲ ਨੂੰ ਕੋਈ ਜਹਾਜ਼ ਹੀ ਤੈਨੂੰ ਲਈ ਫਿਰਦੇ, ਕਦੇ ਤੈਨੂੰ ਲਈ ਫਿਰਦੇ ਜੇ, ਜਦੋਂ ਬਿਨਾਂ ਮਤਲਬ ਤੋਂ ਹੁਣ ਅੰਦਰ ਹੋਇਆ ਉਹਦੇ ਮਗਰ ਭੱਜੀ ਫਿਰੀ ਜਾਂਦੇ ਨੇ। ਵੀ ਇਹ ਖਰਚੇ ਨਜਾਇਜ਼ ਵੀ ਬਹੁਤ ਕਰਦੇ ਆ।
ਅੱਛਾ।
ਹਾਂ, ਉਹ ਦੇਖ ਲਓ ਮਲੂਕਾ ਅਕਾਲੀਆਂ ਦਾ ਸੀ, ਉਹ ਉਹਦੀ ਉਹਦੀ ਨੂੰਹ ਵੀ ਆ ਗਈ ਏ।
ਹਾਂ,
ਨੋ ਪੁੱਤਰ ਦੋਵੇਂ ਉਹਦਾ ਬੀਜੇਪੀ ਆ ਗਏ।
ਹਾਂ, ਬੀਜੇਪੀ ਸੀ ਆ ਗਏ ਨੇ। ਫਿਰ ਇਹਨਾਂ ਦਾ ਕੋਈ ਸਿਸਟਮ ਰਿਹਾ ਹੀ ਨਹੀਂ ਨਾ।
ਸਟੈਂਡ ਨਹੀਂ ਹੈਗਾ ਨਾ ਲੀਡਰਾਂ ਦਾ।
ਹੁਣ ਤਾਂ ਲੀਡਰ ਐਂ ਬਦਲਦੇ ਨੇ ਜਿਵੇਂ ਗਿਰਗਟ ਬਦਲਦੀ ਏ।
ਅੱਛਾ, ਜਿਵੇਂ ਮਲੂਕਾ ਨੇ ਉਹ akalidal ਚ ਰਹਿਣਾ, ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਵੀ ਨੇ ਉਹ।
ਹਾਂ,
ਜਦੋਂ ਬੀਬੀ ਜਗੀਰ ਕੌਰ ਨੇ ਬਗਾਵਤ ਕਰੀ, ਉਹਨਾਂ ਨੂੰ ਕੱਢਤਾ ਇਹਨਾਂ ਨੇ। ਹੁਣ ਇਹਦੇ ਇਹਨਾਂ ਦੇ ਨੂੰਹ ਪੁੱਤਰ ਗਏ ਨੇ, ਹੁਣ ਇਹ ਆਪਣੇ ਆਪ ਤੇ ਕਾਰਵਾਈ ਕਰਨਗੇ ਮਲੂਕਾ ਕੋਈ?
ਅਜੇ ਤੱਕ ਤਾਂ ਬਿਲਕੁਲ ਨਹੀਂ ਕਰਨ ਡਿਆ।
ਮਲੂਕੇ ਨੇ ਵੀ ਚਲੇ ਜਾਣਾ, ਮਲੂਕਾ ਕਿਹੜਾ ਬੈਠਾ ਰਹਿਣਾ।
ਹਾਂ, ਵੇਖੋ
ਹੂੰ
ਇਹਨਾਂ ਦਾ ਕੋਈ
ਦੇਖੋ ਕੀ ਕਰਦੇ ਨੇ ਹੁਣ।
ਅੱਛਾ।
ਭਰੋਸਾ ਨਹੀਂ।
ਜੇ ਉਹਦੀ ਨੂੰਹ ਤੇ ਉਹ ਰਜਾਇਨ ਦੇ ਕੇ ਇੱਧਰ ਆ ਗਈ ਏ, ਅਜੇ ਰਜਾਇਨ ਵੀ ਨਹੀਂ ਉਹਦਾ ਅਜੇ ਮਨਜ਼ੂਰ ਹੋਇਆ।
ਹੂੰ ਭਗਵੰਤ ਮਾਨ ਨੇ ਕਿਹਾ ਨਾ, ਉਹ ਕਹਿੰਦੇ ਆਪਣੀ ਤਨਖਾਹ ਨੂੰ ਬਚਾ ਲਿਓ, ਹਨਾ।
ਹਾਂ, ਅੱਜ ਉਹਦਾ ਬਿਆਨ। ਹਾਂ, ਬਾਕੀ ਦੇਖੋ ਕੀ ਬਣਦਾ।
ਚਲੋ ਐਂ ਦੱਸ ਦਿਓ ਫਿਰ, ਉੱਪਰ ਨਰਿੰਦਰ ਮੋਦੀ ਦੀ ਕਾਰਗੁਜ਼ਾਰੀ ਦਸ ਸਾਲਾਂ ਲਈ ਠੀਕ ਸੀ ਕਿ ਪਹਿਲਾਂ ਡਾਕਟਰ ਮਨਮੋਹਨ ਸਿੰਘ?
ਵੀ ਡਾਕਟਰ ਮੋਹਨ ਸਿੰਘ ਵਰਗਾ ਕੋਈ ਵੀ ਨਹੀਂ ਹੋਇਆ।
ਅੱਛਾ।
ਹਾਂ, ਇਹ ਤੇ ਹੁਣ ਨਰਿੰਦਰ ਮੋਦੀ ਵੀ ਬੜਾ ਡਿਆ ਹਾਂ ਐਵੇਂ ਕਰਚਾ ਤੇ ਵੀ ਇਹਦੇ ਧੱਕੇ ਨਾਲ ਦਬਾ ਕੇ ਡਿਆ ਕਰਨ।
ਇਹ ਤਾਂ ਹੁਣ ਡ- ਤਾਨੇਸ਼ਾਹ ਕਾ ਵਾਲਾ ਰਵੱਈਆ ਫੜਿਆ ਨੇ। ਹਾਂ
ਹੂੰ
ਐਤਕੀ ਵੀ ਦੇਖੋ ਖਰੇ ਲੈ ਜਾਏ। ਕੁਝ ਲੋਕਾਂ ਦੀ ਉਮੀਦ ਸੀ ਵੀ ਐਤਕੀ ਨਾ ਬਣੇ।
ਅੱਛਾ,
ਆ ਜਿਹੜੇ ਇਕੱਠੇ ਵੀ ਹੋਏ ਨੇ ਪਾਰਟੀਆਂ ਸਾਰੀਆਂ ਗੱਠ ਜੋੜ ਤੇ, ਦੇਖੋ ਬਈ ਹੁਣ ਜੇ ਹੁਣ ਵੀ ਬਣ ਗਿਆ ਤੇ ਕੋਈ ਲੋਕੀ ਆਖੀ ਨੇ ਹੇਰਾ ਫੇਰੀ ਵੀ ਕਰਦੇ ਨੇ ਵੋਟਾਂ 'ਚ, ਤੇ ਦੇਖੋ ਕੀ ਬਣਦਾ।
ਗੱਠਜੋੜ। ਹੂੰ ਠੀਕ ਹੈ, ਧੰਨਵਾਦ। ਅੰਕਲ ਜੀ, ਕੀ ਨਾਮ ਹੈ ਜੀ?
ਹਾਂ ਜੀ, ਰਘਬੀਰ ਸਿੰਘ।
ਕੀ ਨਾਮ ਹੈ ਜੀ? ਠੀਕ ਹੈ। B J P, Akalidal, Congress, Aam Aadmi Party, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਤੇਰਾਂ ਸੀਟਾਂ ਤੇ ਲੋਕ ਸਭਾ ਚੋਣਾਂ ਆਉਣੀਆਂ ਨੇ। ਕੀ ਲੱਗਦਾ ਵੀ ਕਿਹੜੀ ਪਾਰਟੀ ਲੈ ਜੂਗੀ ਵੱਧ ਸੀਟਾਂ?
ਸਾਡਾ ਝਾੜੂ ਤੇ ਸੀ ਅਕੀਦਾ, ਉਹ ਹੁਣ ਪਾਰਟੀ ਅਜੇ ਖੁਰਦ ਬੁਰਦ ਹੋ ਰਹੀ ਹੈ।
ਅੱਛਾ। ਹਾਂ ਹਾਂ ਉਹ ਕਿਵੇਂ?
ਹਾਂ, ਉਹ ਉਹ ਆ ਇਹਦੇ ਕਰਕੇ ਜਿਹੜੇ ਇਲਜ਼ਾਮ ਲਾਤੇ ਨੇ ਉੱਤੇ ਵੀ ਆਪਣਾ ਲਾਏ ਤਾਂ ਝੂਠੇ ਹੀ ਰਹੇ ਨੇ।
ਹਾਂ।
ਹਾਂ, ਹੋਰ
ਅੱਛਾ, ਮਤਲਬ ਤੁਸੀਂ ਮੰਨਦੇ ਹੋ ਵੀ ਕੇਜਰੀਵਾਲ ਬਾਹਰ ਆ ਜਾਣਗੇ?
ਮੁਸ਼ਕਿਲ ਲੱਗਦਾ ਇਹ ਨਹੀਂ ਇਲੈਕਸ਼ਨ ਤੋਂ
ਹਾਂ,
ਵੋਟਾਂ ਵੋਟਾਂ ਹੀ ਤੇ ਨਹੀਂ ਆਉਣ ਦਿੰਦੇ ਮੋਦੀ ਸਾਹਿਬ, ਬਾਕੀ ਬਾਅਦ ਚ ਆ ਜਾਂਦੇ ਪਤਾ ਨਹੀਂ।
ਬਾਅਦ। ਹਾਂ, ਵੋਟਾਂ ਵੋਟਾਂ ਨਹੀਂ ਆਉਣ। ਹਾਂ, ਉਹ ਤਾਂ ਜੇ ਫੜ ਕੇ ਅੰਦਰ ਲਈ ਜਾਂਦੇ ਨੇ ਪਿਆ।
ਬਿਨਾਂ ਮਤਲਬ ਤੋਂ ਹੀ।
ਹਾਂ, ਬਿਨਾਂ ਮਤਲਬ ਤੋਂ।
ਹਾਂ,
ਹਾਂ।
ਉਹ ਮੋਦੀ ਡਰਾਈ ਜਾਂਦਾ ਲੋਕਾਂ ਨੂੰ।
ਤੇ ਫਿਰ ਮਤਲਬ ਪੰਜਾਬ ਦੀ ਗੱਲ ਕਰੀਏ, ਚਲੋ ਬਾਕੀ ਸਟੇਟਾਂ ਦੀ ਨਹੀਂ ਕਰਦੇ, ਪੰਜਾਬ ਦੇ ਵਿੱਚ ਬਣੂਗਾ ਕੁਝ ਫਿਰ ਇਹਨਾਂ ਦਾ?
ਕੁਛ ਵੀ ਨਹੀਂ ਬਣਨਾ ਇੱਥੇ ਹੁਣ, ਜੋ ਪਾਰਟੀ ਖਿਰ ਖਿਰ ਹੋਈ ਹੈ।
ਅੱਛਾ।
ਹਾਂ, ਜੋ ਫੜ ਫੜ ਕੇ ਅੰਦਰ ਲੀਡਰ ਤੇ ਕੋਈ ਰਿਹਾ ਹੀ ਨਾ।
ਫਿਰ ਮਤਲਬ ਤੇਰਾਂ ਚੋਂ ਵੱਧ ਸੀਟਾਂ ਕਿਹੜੀ ਲੈ ਜੂਗੀ ਫਿਰ ਪਾਰਟੀ, ਕਿਹਦਾ ਪਲੜਾ ਭਾਰੀ ਹੈ?
ਕੋਈ ਸਮਝ ਨਹੀਂ ਲੱਗਦੀ ਅੱਜ।
ਹੈ।
ਹਾਂ, ਅਜੇ ਤਾਂ ਜਿਹਨੂੰ ਵੀ ਪੁੱਛ ਲਓ ਉਹ ਆਂਹਦਾ ਸਾਡਾ ਜ਼ੋਰ ਹੈ, ਜਿਹੜਾ ਆਂਹਦਾ ਸਾਡੀ ਜਿੱਤ ਹੈ। ਪਾਰਟੀਆਂ ਦੋਵੇਂ ਕਹਿੰਦੀਆਂ ਸਾਡੀ ਜਿੱਤ ਹੈ।
ਅੱਛਾ, ਠੀਕ ਹੈ।
ਹਾਂ। ਮੇਨ ਪਾਰਟੀਆਂ ਦੋ ਤੇ ਇਹੀ ਨੇ, congress ਤੇ ਆਪਣਾ ਮੋਦੀ।
ਆਮ ਆਦਮੀ,
ਹਾਂ, ਨਾ ਮੋਦੀ।
ਇਹ ਮੋਦੀ।
ਹਾਂ,
ਹੂੰ।
ਨਹੀਂ, ਬਾਅਦ
ਆਹ ਇਹਨਾਂ ਦਾ ਗੱਠਜੋੜ ਹੈ ਨਾ ਫਿਰ, ਜਿਵੇਂ congress ਹੋ ਗਈ, ਆਮ ਆਦਮੀ, ਇਕੱਠੀਆਂ ਨੇ ਨਾ ਇਹ ਤਾਂ, ਫਿਰ ਇਕੱਠੇ ਹੋ ਕੇ ਹਰਾ ਲੈਣਗੇ bjp ਨੂੰ?
ਕੋਈ ਪਤਾ ਨਹੀਂ ਯਾਰ। ਹਾਂ, ਕੋਈ ਪਤਾ ਨਹੀਂ ਲੱਗਦਾ।
ਕੋਈ ਪੱਕਾ ਪਤਾ ਨਹੀਂ।
ਹਾਂ, ਅਲਟਾ
ਠੀਕ ਹੈ।
ਉਹਨਾਂ ਕੋਸ਼ਿਸ਼ ਤੇ ਕੀਤੀ ਵੀ ਹਲਾਈਏ, ਹੁਣ ਦੇਖੋ ਰਿਜ਼ਲਟ ਤੋਂ ਪਤਾ ਲੱਗੇਗਾ।
ਪਲਟੀ ਹੈ। ਹਾਂ ਹਾਂ
ਤੁਹਾਡਾ ਕੀ ਨਾਮ ਹੈ ਅੰਕਲ ਜੀ?
ਮੇਰਾ ਸਵਰਨ ਸਿੰਘ।
ਤੇਰਾਂ ਸੀਟਾਂ ਦੇ ਵਿੱਚੋਂ ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂਗੀ? ਮਾਹੌਲ ਜਾਂ ਤੁਹਾਨੂੰ ਕੀ ਲੱਗ ਰਿਹਾ?
ਪੰਜਾਬ ਵਿੱਚ congress ਲੈ ਗਈ।
congress?
ਹਾਂਜੀ,
ਉਹ ਕਿਵੇਂ?
ਕਿਉਂਕਿ ਜਿੰਨੇ ਨੇ ਸਾਰੇ ਦਲ ਬੱਲੀ ਵਾਲੇ bjp ਦੇ ਜਾ ਕੇ ਰਾਜੀ ਕੋਈ ਨਹੀਂਗਾ, bjp ਦੇ ਡੰਡੇ ਨਾਲ ਖੜਦੀ ਹੈ ਪਈ।
ਹਾਂ, ਠੀਕ ਆ।
ਅੱਛਾ।
ਹਾਂ
ਜਿਹੜਾ ਨਹੀਂ ਮੰਨੇਗਾ ਚੱਲ ਈਡੀ।
ਹਾਂ,
ਕੈਪਟਨ ਅਮਰਿੰਦਰ ਸਿੰਘ ਦੇ ਮੁੰਡੇ ਤੇ ਈਡੀ ਪਈ, ਕੈਪਟਨ ਸਾਹਿਬ ਭੱਜ ਗਏ, ਮੁੜ ਕੇ ਜਨਾਨੀ ਵੀ ਭੱਜ ਗਈ।
ਉਹ ਵੀ ਡਰਦਾ, ਉਹ ਵੀ ਡਰਦਾ। ਹਾਂ,
ਬਾਦਲਾਂ ਦੇ ਪਈ ਤੇ ਬਾਦਲਾਂ ਦੇ ਮੰਤਰੀ ਉਹਦੇ ਤੇ ਇਹਨਾਂ ਦੇ ਮੰਤਰੀ ਭੱਜਣ ਲੱਗ ਪਏ। ਹੋਰ ਕਹਿੰਦਾ ਕੀ ਰਹਿਣਾ? ਜਿਹੜਾ ਸਿਕੰਦਰ ਸਿੰਘ ਮਲੂਕਾ ਦਾ ਸਭ ਤੋਂ ਤਗੜਾ ਮੰਤਰੀ ਸੀ, ਉਹ ਹੀ ਛੱਡ ਕੇ ਨੂੰ ਭੱਜ ਗਏ ਤੇ ਬਾਕੀ ਇਹਦਾ ਕੋਈ ਕਿਹੜਾ ਰਹਿ ਗਿਆ?
ਹੂੰ। ਨਹੀਂ, ਮਲੂਕਾ ਤਾਂ akalidal ਚ ਨੇ, ਉਹਨਾਂ ਦੀ ਨੂੰਹ ਹੈ।
ਮਲੂਕਾ akalidal ਚ ਕਿੱਥੇ ਗਿਆ ਜੀ? ਮਲੂਕਾ ਵੀ ਮਗਰੇ ਜਾ ਰਿਹਾ।
ਜਾਣਗੇ?
ਹਾਂ, ਜਾਣਗੇ ਪੱਕਾ ਜੀ, ਗਰੰਟੀ। ਮਲੂਕੇ ਨੂੰ ਪਹਿਲਾਂ ਮਲੂਕੇ ਨੇ ਜਾਣਾ ਸੀ, ਲੇਕਿਨ ਇਹਨੇ ਸ਼ੁਰੂਆਤ ਥੱਲਿਓਂ ਕੀਤੀ ਹੈ।
ਇਹਨਾਂ ਨੂੰ ਤਾਂ ਅਨੁਸ਼ਾਸਨ ਕਮੇਟੀ ਦਾ ਉਹਨਾਂ ਨੇ ਚੇਅਰਮੈਨ ਬਣਾਇਆ ਸੀ ਵੀ ਅਨੁਸ਼ਾਸਨ ਠੀਕ ਰੱਖਿਓ, ਇਹਨਾਂ ਨੇ ਆਪ ਹੀ ਭੰਗ ਕਰਤਾ ਹੈ।
ਇਹਨਾਂ ਨੂੰ ਹੁਣ ਇਹ ਹੈ ਕਿ ਜੇ ਬਸ ਸਾਡੇ ਪੱਲੇ ਕੱਖ ਨਾ ਪਿਆ ਤਾਂ ਅਸੀਂ ਦੂਜੇ ਪਾਰਟੀ ਚਲੇ ਜਾਣਾ। ਹਾਂ ਹਾਂ, ਜ਼ਰੂਰ ਈਡੀ ਦੇ ਧੱਕੇ ਖਾਣੇ ਨੇ।
ਹੂੰ।
ਉਹਦੀ ਨੂੰਹ ਵੀ ਆਂਦੀ ਹੈ ਨਾ।
ਨਹੀਂ, ਇਹਨਾਂ ਦਾ ਫਿਰ ਗੱਠਜੋੜ ਕਿਉਂ ਨਹੀਂ ਹੋਇਆ akalidal ਦਾ bjp ਨਾਲ? ਇਹ akalidal ਵਾਲੇ ਕਹਿੰਦੇ ਵੀ ਅਸੀਂ ਮੰਗਾਂ ਰੱਖੀਆਂ ਸੀਗੀਆਂ ਵੀ ਕਿਸਾਨਾਂ ਦੇ ਮਸਲੇ ਹੱਲ ਕਰੋ, ਪੰਜਾਬ ਵੱਲ ਸੋਚੋ, ਕਹਿੰਦੇ ਅਸੀਂ ਤਾਂ ਜਾਵਾਂਗੇ, ਗੱਠਜੋੜ ਕਰਾਂਗੇ। ਇਹ ਇਹਨਾਂ ਨੇ ਰੱਖਿਆ ਸੀ ਮੰਗਾਂ akalidal ਨੇ, ਮੰਨਦੇ ਹੋ?
ਜਦੋਂ ਇਹ ਪਹਿਲਾਂ ਇੰਨਾ ਚਿਰ ਰਹੇ ਨੇ, ਉਦੋਂ ਤਾਂ ਪੰਜਾਬ ਬਾਰੇ ਸੋਚਿਆ ਕੱਖ ਨਹੀਂ।
ਨਹੀਂ, ਇਹਨਾਂ ਦਾ ਗੱਠਜੋੜ ਵੀ ਹੋ ਜਾਣਾ ਹੈ।
ਗੱਠਜੋੜ ਤੇ ਇਹਨਾਂ ਦਾ ਹੋ ਜਾਣਾ ਸੀ, ਲੇਕਿਨ ਇਹਨਾਂ ਦਾ ਇਹਨਾਂ ਪਹਿਲਾਂ ਸੋਚਿਆ ਕੀ ਹੈ? ਜਿਹੜੇ ਹੁਣ ਸਭ ਤੋਂ ਵੱਡੀ ਬੰਦੀ ਰਿੰਗਾਂ ਦੀ ਸਕਾਈ ਰੱਖਦੇ, ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ।
ਹੁਣ ਤੇ ਹੁਣ ਤੇ ਸਿਰਫ
ਜਦੋਂ ਇਹ ਇੰਨਾ ਚਿਰ ਰਹੇ ਨੇ, ਉਦੋਂ ਤਾਂ ਨਾਲ ਕਦੀ ਨਾਂ ਨਹੀਂ ਲਿਆ। ਜਦੋਂ ਹਾਰ ਗਏ ਉਦੋਂ ਇਹਨਾਂ ਬੰਦੀ ਸਿੰਘ ਯਾਦ ਆ ਗਏ ਨੇ।
ਨਾਲੇ ਹੁਣ ਜ਼ਿਮੀਂਦਾਰਾਂ ਨੂੰ ਆਪਣੇ ਮਗਰ ਲਾਉਣ ਵਾਸਤੇ।
ਪ੍ਰਕਾਸ਼ ਆ ਰਿਹਾ ਜੀ ਤੁਹਾਡੇ ਕੋਲ, parkashsinghbadal ਠੀਕ ਸੀ ਜਾਂ Sukhbirbadal ਠੀਕ ਨੇ ਹੁਣ?
parkashsinghbadal ਇਹਨਾਂ ਨੂੰ ਸੌ ਗੁਣਾ ਚੰਗਾ ਸੀ, ਲੇਕਿਨ ਉਹ ਕੁਝ ਵੀ ਕਰਦਾ ਸੀ। ਸੁਖਬੀਰ ਸਿੰਘ ਦੇ ਝੂਠ ਦਾ ਪੁਤਲਾ ਦਾ ਬੰਨਿਆ, ਖਾਲੀ ਗੋਲੀ ਤਾਂ ਚੱਲਦਾ ਹੀ ਰਹੋ।
ਇਹਦੀ ਗੱਲ ਬਣ ਜੂਗੀ ਵੀ ਜਿਵੇਂ ਕਹਿ ਰਹੇ ਨੇ ਵੀ ਭਾਵੁਕ ਵੀ ਹੋ ਰਹੇ ਨੇ ਵੀ ਪੰਥ ਨੂੰ ਬਚਾਈਏ?
ਨਾ ਜੀ ਨਾ ਨਾ ਕਿਸੇ ਨੇ ਪੰਥ ਨੂੰ ਬਚਾਉਣਾ ਨਾ ਪੰਥ ਨੂੰ ਇਹਨਾਂ ਹੀ ਖਾਣਾ, ਪੰਥ ਨੂੰ ਬਚਿਆ ਪੰਥ ਨੂੰ ਨ- ਹੈ ਹੀ ਕੋਈ ਨਹੀਂ।
ਇਹਦਾ ਧਰਮ ਧਰਮ ਨੂੰ ਤਾਂ ਅੱਗੇ ਲਾ ਲੈਂਦੇ ਆ ਧਰਮ ਨੂੰ ਤਾਂ।
ਧਰਮ ਨੂੰ ਅੱਗੇ ਲਾ ਕੇ ਰੱਖਿਆ ਕਿ ਬਾਕੀ ਇਹਨਾਂ ਨੂੰ ਕੋਈ ਬਹੁਤ ਘੱਟ ਹੈ।
ਹਾਂ ਹਾਂ, ਅਕਾਲੀ ਪਾਰਟੀ।
sgpc ਦੇ ਵੀ ਵੋਟਾਂ ਦਾ ਰੌਲਾ ਪੈ ਰਿਹਾ ਸੀਗਾ ਵੀ ਹੁਣੇ ਇਹਦੇ ਮੰਨਦੇ ਹੋ?
ਉਹ ਵੀ ਤੇ ਇਹਨਾਂ ਦਾ ਪ੍ਰਧਾਨ ਆਪਣੀ ਮਰਜ਼ੀ ਨਾਲ ਕਰਦਾ, ਜੇਬ ਚੋਂ ਇਹਨੇ ਵੋਟਾਂ ਪੈਣ ਜਾਂ ਨਾ, ਪਰ ਪ੍ਰਧਾਨ ਇਹਦੀ ਸੁਖਬੀਰ ਦੀ ਪਰਚੀ ਚੋਂ ਨਿਕਲਣਾ।
ਨਹੀਂ, ਕਹਿੰਦੇ ਸੀ ਉਹ ਉੱਪਰੋਂ ਪੈਣੀਆਂ ਨੇ, ਪਰ ਗੱਲ ਜੀ ਫੇਰ ਨਹੀਂ ਬਣ ਰਹੀ ਹੈ ਨਾ।
ਕੁਛ ਨਹੀਂ ਬਣਿਆ ਤੇ ਇਹਨਾਂ ਦਾ ਕੁਛ ਨਹੀਂ ਹੋਣਾ ਹੀ ਨਹੀਂ।
ਹਾਂ, ਤੇ ਬੀਬੀ ਜਗੀਰ ਕੌਰ ਨੇ ਵੀ ਲਾਗੂ ਹੋ ਕੇ ਚੋਣ ਲੜੀ ਸੀ ਵੀ ਮੈਂ sgpc ਦੀ ਮੈਨੂੰ ਪਾਓ, ਉਹ ਫੇਰ ਵਿੱਚੇ ਵੜ ਕੇ ਜਾ ਕੇ ਢੀਂਡਸਾ ਹੋਣੀ ਹੈ ਨਾ।
ਫਿਰ ਇਹਨਾਂ ਦਾ ਗਰੰਟੀ ਕੋਈ ਨਹੀਂ ਨਾ ਕਿ ਇਹਨਾਂ ਦੀ ਪਬਲਿਕ ਪਾਰਟੀ ਜਿਹੜੀ ਇੱਕ ਨੂੰ ਵੋਟ ਪਾਉਂਦੀ ਹੈ ਉਹਨੂੰ ਪਾਣੀ ਹੈ, ਲੇਕਿਨ ਇਹਨਾਂ ਨੂੰ ਇੱਧਰ ਕੁਰਸੀ ਨਹੀਂ ਮਿਲਦੀ ਦੂਜੇ ਪਾਸੇ, ਦੂਜੇ ਪਾਸੇ ਨਹੀਂ ਮਿਲਦੀ ਦੂਜੇ ਪਾਸੇ, ਇਹਨਾਂ ਤੇ ਕੁਰਸੀ ਚਾਹੀਦੀ ਹੈ।
ਮਤਲਬ ਕੋਈ ਐਸਾ ਸਿੱਖ ਪੰਥਕ ਲੀਡਰ ਹੈਗਾ ਵੀ ਜਿਹੜਾ sgpc ਜਾ ਕੇ ਬਚਾ ਲੂਗਾ sgpc ਨੂੰ, ਮੰਨਦੇ ਹੋ? ਜਥੇਦਾਰ ਸੀਗੇ ਆਪਣੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ, ਉਹ ਵੀ ਤੁਹਾਨੂੰ ਪਤਾ ਵੀ ਜਦੋਜਹਿਦ ਕਰ ਰਹੇ ਨੇ, ਗੱਲ ਬਣੂਗੀ ਕੋਈ ਅੱਗੇ ਜੇ ਚੋਣਾਂ ਹੁੰਦੀਆਂ ਨੇ sgpc ਦੀਆਂ?
ਜੇਕਰ ਤੇ ਕੋਈ ਵਿੱਚ ਇਹਨਾਂ ਦੇ ਹੋਰ ਕੋਈ ਜਾਗੇ ਤਾਂ ਤੇ ਸ਼ਾਇਦ ਹੋ ਜਾਏ। ਹੁਣ ਸੁਖਬੀਰ ਢੀਂਡਸਾ ਵੀ ਉਹਨੂੰ ਨਹੀਂ ਸੀ ਪੱਲਿਆ ਬਣਿਆ ਤੇ ਜਾ ਵੜਿਆ ਸੀ, ਮੈਂ ਵੱਖਰੀ ਪਾਰਟੀ ਬਣਾ ਲਈ, ਉੱਥੇ ਨਹੀਂ ਆ ਤਾਂ ਫਿਰ ਅਕਾਲੀਆਂ ਜਾ ਗਿਆ ਕਿ ਸ਼ਾਇਦ ਮੈਨੂੰ ਹੁਣ ਕੁਛ ਨਾ ਕੋਈ ਮਿਲ ਜੇ ਅਕਾਲੀਆਂ ਚੋਂ।
ਇਹ ਸੁਖਬੀਰ ਜਿੰਨਾ ਚਿਰ ਨਹੀਂ ਨਾ ਛੱਡਦਾ
ਜਿੰਨਾ ਚਿਰ ਸੁਖਬੀਰ ਨਹੀਂ ਛੱਡਦਾ ਪਾਰਟੀ ਕਾਮਯਾਬ ਨਹੀਂ ਹੋਣੀ ਹੈ।
ਹਾਂ, ਇਹ ਮਾਂ ਠੱਗ।
ਆਮ ਆਦਮੀ ਪਾਰਟੀ ਜੀ ਤੁਹਾਡੇ ਜੀਪੀ ਆ ਗਿਆ ਨਾ ਇੱਧਰੋਂ,
ਜੀਪੀ ਪਿਛਲੀ ਵਾਰ congress ਇੱਥੇ ਸੀ, ਝਾੜੂ ਬਹੁਤ ਭੈੜੀ ਪਾਰਟੀ ਹੈ, ਇਹਨਾਂ ਨੂੰ ਵੋਟ ਨਾ ਪਾਇਓ। ਹੁਣ ਆਖੇਗਾ ਕਿ congress ਬਹੁਤ ਭੈੜੀ ਹੈ, ਕਿਉਂ? ਇਹਨਾਂ ਦਾ ਕੋਈ ਹੈ ਤਾਂ ਨਹੀਂ ਨਾ ਧਰਮ।
ਲੋਕ ਕਿੱਧਰ ਲੋਕ ਕਿੱਧਰ ਜਾਣ?
ਕਿੱਧਰ ਲੋਕ ਕਿੱਧਰ ਜਾਣਗੇ? ਇਹਨਾਂ ਤੇ ਜਿੱਧਰ ਕੁਰਸੀ ਮਿਲੀ ਇਹਨਾਂ ਤੋਂ ਉੱਧਰ ਜਾਣਾ।
ਹਾਂ,
ਲੋਕ ਤਾਂ ਇੱਕ ਵਾਰ ਜੇ congress ਨੂੰ ਪਾਈ ਤਾਂ congress ਨੂੰ ਪਾ ਦੇਣੀ ਹੈ, ਜੇ ਅਕਾਲੀ ਨੂੰ ਪਾਈ ਤਾਂ ਅਕਾਲੀ ਨੂੰ ਪਾ ਦੇਣੀ ਹੈ।
ਇਹਨਾਂ ਦੇ ਪਲਟੀ ਖਾਣ ਲੱਗਿਆ ਇੱਕ ਮਿੰਟ ਲਾਣਾ
ਇਹਨਾਂ ਨੇ ਪਲਟੀ ਖਾ ਲਿਆ, ਕਮਿਟ ਨਹੀਂ ਲਾਣਾ।
ਹੂੰ ਲੋਕ ਲੋਕ ਪਰੇਸ਼ਾਨ ਨੇ, ਮਤਲਬ
ਲੋਕ ਇਹਨਾਂ ਦੇ ਲੀਡਰਾਂ ਜ਼ਿਆਦਾ ਪਰੇਸ਼ਾਨ ਨੇ, ਕੋਈ ਇਹਨਾਂ ਦਾ ਧਰਮ ਹੀ ਕੋਈ ਨਹੀਂ ਰਿਹਾ ਇਹਨਾਂ ਦਾ, ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ।
ਬਸ।
ਹੂੰ ਲੋਕਾਂ ਦੇ ਮੁੱਦੇ ਤਾਂ ਬਹੁਤ ਦੂਰ ਨੇ ਫਿਰ, ਹਨਾ?
ਲੋਕਾਂ ਦਾ ਇਹਨਾਂ ਨੇ ਆਪਣੇ ਮੁੱਦੇ ਨਹੀਂ ਹੱਲ ਹੁੰਦੇ, ਪਰ ਲੋਕਾਂ ਦੇ ਇਹਨਾਂ ਕਿੱਥੋਂ ਕਰਦੇ ਨੇ?
ਵੋਟਾਂ ਵੋਟਰ ਤੇ ਸੋਚਦੇ ਆ ਵੀ।
ਧੰਨਵਾਦ ਜੀ। ਤੁਹਾਡਾ ਕੀ ਨਾਮ ਅੰਕਲ ਜੀ?
ਮੇਰਾ ਨਾਮ ਜਨਕ ਸਿੰਘ ਹੈ ਜੀ, ਮੈਂ congress ਨੂੰ ਬਿਲੋਂਗ ਕਰਦਾ।
ਠੀਕ ਹੈ।
ਹਾਂਜੀ, ਉਹਨਾਂ ਨੂੰ ਵੋਟ ਪਾਉਂਗਾ।
ਅੱਛਾ, ਤੁਸੀਂ ਚਲੋ ਤੁਹਾਡਾ ਵਿਚਾਰ ਨੇ ਉੱਧਰ, ਠੀਕ ਹੈ, ਕੋਈ ਗੱਲ ਨਹੀਂ। ਤੇ ਤੁਹਾਨੂੰ ਕੀ ਲੱਗਦਾ ਵੀ ਪਿਛਲੇ ਪੰਜ ਸਾਲਾਂ 'ਚ congress ਨੇ ਕੀ ਕਰਿਆ ਹੈ?
ਆਪਾਂ ਨੂੰ ਨਹੀਂ ਪਤਾ ਕੁਛ ਵੀ, ਬਾਕੀ ਨਹੀਂ ਆਪਾਂ ਨੂੰ ਕੁਛ ਵੀ ਪਤਾ।
ਅੱਛਾ, ਤੁਸੀਂ ਨਾਲ ਖੜੇ ਹੋ ਹੈ, ਸਟੈਂਡ ਪੂਰਾ।
ਹਾਂ ਬਸ ਆਪਾਂ ਕੁਛ ਨਹੀਂ ਪਤਾ ਆਪਾਂ ਨੂੰ ਬਾਈ।
ਅੱਛਾ, ਫਿਰ ਐਂ ਦੱਸ ਦਿਓ ਵੀ ਸੀਟਾਂ ਕਿੰਨੀਆਂ ਕੁ ਲੈ ਜਾਣਗੇ ਜੇ ਤੁਸੀਂ ਨਾਲ ਖੜੇ ਹੋ?
ਸੀਟਾਂ ਹੁਣ ਸੀਟਾਂ ਹੁਣ ਆਪਾਂ ਨੂੰ ਪਤਾ, ਜਿੰਨੀਆਂ ਮਰਜ਼ੀ ਲੈਣੀ ਤੇ ਵੋਟ ਪਾ ਦੇਣੀ ਹੈ।
ਅੱਛਾ,
ਸੀਟਾਂ ਜਿਹੜੀਆਂ ਮਰਜ਼ੀ, ਹੁਣ ਕਰਨਾ ਕਿਸੇ ਨੇ ਕੁਛ ਨਹੀਂ ਹੈ, ਨਾ congress ਨੇ ਕਰਨਾ ਨਾ ਕਿਸੇ ਨੇ ਕਰਨਾ, ਕਿਸੇ ਨੇ ਕੁਛ ਨਹੀਂ ਕਰਨਾ।
ਹਾਂ, ਅੱਛਾ,
ਵਾਅਦੇ ਕਰ ਗਿਆ, ਕਿੰਨੇ ਚਲੇ ਗਏ ਲੰਡੂ ਜੀ ਇੱਥੇ ਹੈਂ।
ਹਾਂ
ਆ ਦੋ ਮੰਤਰੀ ਹੈ ਕਿਆ ਐਮ ਐਲ ਏ, ਜੇਪੀ ਹੋ ਗਿਆ, ਜੇਪੀ ਹੋ ਮੁੜ ਕੇ ਸ਼ਕਲ ਨਹੀਂ ਦਿਖਾਉਂਦੇ ਇੱਥੇ ਆ ਕੇ।
ਹਾਂ। ਤੁਹਾਡੇ ਡਾਕਟਰ ਅਮਰ ਸਿੰਘ ਨੇ ਐਮਪੀ ਜਿਹੜੇ ਹੁਣ ਵੀ ਚੱਲਦੇ ਨੇ, ਇਹ ਆਏ ਨੇ ਕਿੰਨੀ ਕੁ ਵਾਰ ਪਿੰਡ ਆਏ ਨੇ?
ਹਾਂਜੀ, ਸਾਡੇ ਦੇਖ ਸ਼ਕਲ ਹੀ ਨਹੀਂ ਦੇਖੀ ਅਸੀਂ, ਸ਼ਕਲ ਹੀ ਨਹੀਂ ਵੇਖੀ।
ਆਹ ਤਾਂ ਵੇਖਿਆ ਨਹੀਂ।
ਆਈ ਨਹੀਂ।
ਹਰਿੰਦਰ ਸਿੰਘ ਖਾਲਸਾ ਜੀ ਪਹਿਲਾਂ, ਉਹਦਾ ਪਤਾ ਵੀ ਨਹੀਂ ਹੋਣਾ ਮੈਨੂੰ ਲੱਗਦਾ।
ਮੈਂ ਕਹਿੰਦਾ ਖਾਲਸੇ ਖੁਲਸੇ ਕਾਹਦੇ ਆ? ਖਾਲਸੇ ਕੋਲ ਕੋਈ ਖਾਲਸਾ ਨਹੀਂ ਇੱਥੇ, ਸਭ ਠੱਗ ਹੈ। ਅਸੀਂ ਤਾਂ ਠੱਗ ਕਹਿੰਦੇ ਇਹਨੂੰ, ਮੁੜ ਕੇ ਸ਼ਕਲ ਹੀ ਨਹੀਂ ਦਿਖਾਉਂਦੇ ਹੈਂ।
ਹਾਂ, ਫਿਰ ਉਹੀ ਹੈ ਵੀ ਜਿਹੜਾ ਐਮਪੀ ਲੈਂਡ ਚੋਂ ਫੰਡ ਹੁੰਦਾ ਫਿਰ ਉਹ ਤਾਂ ਤਾਂ ਲੱਗੂ ਨਾ ਜੇ ਪਿੰਡ 'ਚ ਵੜਨਗੇ ਉਹ।
ਵੈਸੇ ਸਾਡੇ ਵਾਸਤੇ ਤਾਂ ਮੋਦੀ ਠੀਕ ਹੈ, ਸਾਡੀ ਪੈਨਸ਼ਨ ਪੰਜ ਛੇ ਹਜ਼ਾਰ ਵਧਾਤੀਆਂ ਨੇ ਇਕੱਠੀਆਂ ਹੀ।
ਅੱਛਾ
ਜਿਹੜਾ ਰੁਕਿਆ ਵਾ ਕੰਮ ਤਾਂ ਸਾਲਾ ਉਹ ਵੀ ਸਾਡੇ ਖਾਤੇ 'ਚ ਪਾ ਦਿੱਤੇ ਨੇ।
ਅੱਛਾ, ਉੱਪਰੋਂ ਤੁਸੀਂ ਮੰਨਦੇ ਹੋ ਵੀ ਡਾਕਟਰ ਮਨਮੋਹਨ ਨਾਲ ਉਹ ਠੀਕ ਹੈ, ਥੱਲੇ congress ਠੀਕ ਹੈ।
ਨਹੀਂ, ਜਿਹਨੇ ਸਾਡਾ ਕੰਮ ਕਰਿਆ, ਸਾਡੀ ਪੈਨਸ਼ਨਾਂ ਵੀ ਵਧਾਤੀਆਂ ਉਹਨੇ, ਛੇ ਸੱਤ ਹਜ਼ਾਰ ਵਧਾਤੀ ਇਹਨੇ ਰਾਜ ਦੇ ਵਿੱਚ, ਹਲੇ ਹੋਰ ਵੀ ਦੇ ਦੇਣਾ ਇਹਨੇ ਸਾਨੂੰ ਕੁਛ।
ਹਾਂ ਹਾਂ। ਨਹੀਂ, ਫਿਰ ਐਂ ਦੱਸੋ ਵੀ ਜਿਵੇਂ ਪੰਜਾਬ ਦੀ ਤੁਸੀਂ ਗੱਲ ਕਰੀ ਹੈ, ਇੱਥੇ ਚਾਰੇ ਪਾਰਟੀਆਂ ਅਲੱਗ-ਅਲੱਗ ਚੋਣਾਂ ਲੜ ਰਹੀਆਂ ਨੇ।
ਉਹ ਮੌਕਾ ਹਰ ਦੱਸੂਗਾ ਵੀ ਵੋਟ ਕਿੱਥੇ ਪਾਉਣੀ।
ਤੁਸੀਂ ਕਿਹਾ, ਤੁਸੀਂ ਪਹਿਲਾਂ ਕਿਹਾ ਵੀ congress ਠੀਕ ਹੈ, ਉੱਪਰ ਕਹਿੰਦੇ ਮੋਦੀ ਠੀਕ ਹੈ, ਫਿਰ bjp ਨੂੰ ਪਾਇਓ ਇੱਥੇ।
ਨਹੀਂ, ਅਸੀਂ ਪਾਉਂਗੇ bjp ਨੂੰ, ਮੌਕਾ ਹੱਲ ਦੱਸੂਗੇ, ਅਸੀਂ ਕਹਿ ਨਹੀਂ ਸਕਦੇ ਨਾ, ਅਸੀਂ ਕਿਉਂ ਦੁਸ਼ਮਣੀ ਲੈਣੀ ਹੈ।
ਅੱਛਾ,
ਮੌਕੇ ਪਰ ਵੋਟ ਜਿੱਥੇ ਸਾਡਾ ਦਿਲ ਕਰੇ ਉੱਥੇ ਪਾਵਾਂਗੇ।
ਆ ਨਹੀਂ, ਉਹ ਤੁਹਾਡਾ ਅਧਿਕਾਰ ਹੈ ਜੀ, ਬਿਲਕੁਲ, ਜਿੱਥੇ ਤੁਹਾਡਾ ਮਨ ਕਰਦਾ ਹੈ।
ਹਾਂ, ਜਿੱਥੇ ਦਿਲ ਕਰੇ ਉੱਥੇ ਪਾਵਾਂਗੇ ਅਸੀਂ, ਗੱਡ ਕੇ ਪਾਵਾਂਗੇ ਜਿਹਨੂੰ ਪਾਉਣੀ ਹੈ।
ਹਾਂ ਠੀਕ, ਹਾਂ
ਇਹ ਨਹੀਂ ਕਹਿਣਾ ਵੀ ਉਹਨੂੰ ਪਾਏਂਗੇ ਉਹਨੂੰ ਪਾਏਂਗੇ।
ਹਾਂ ਜੀ, ਅਸੀਂ ਉਹੀ ਪੁੱਛ ਰਹੇ ਹਾਂ ਵੀ ਤੁਹਾਡੀ ਸਮੱਸਿਆ ਕੀ ਹੈ, ਵੀ ਲੀਡਰਾਂ ਤੋਂ ਨਾਰਾਜ਼ਗੀ ਕਿਉਂ ਹੈ?
ਸਮੱਸਿਆ ਸਾਡੀ ਕੋਈ ਨਹੀਂ, ਸਾਡੀ ਕਿਸੇ ਨੇ ਸੁਣਨੀ ਨਹੀਂ, ਤੁਸੀਂ ਇੱਥੇ ਅੱਗੇ ਕਰ ਦੇਣਾ। ਆਹ
ਰੁਜ਼ਗਾਰ ਨੂੰ ਦੱਸੋ ਲੈ ਕੇ ਵੀ ਬ- ਤੁਹਾਡੇ ਪਿੰਡ 'ਚ ਕੋਈ ਨੌਕਰੀ ਵਗੈਰਾ ਮਿਲੀ ਹੈ ਆ ਪਿਛਲੇ?
ਨਾ ਜੀ ਨਾ, ਸਵਾਲ ਹੀ ਨਹੀਂ ਪੈਦਾ ਨੌਕਰੀ। ਸਾਡਾ ਕਣਕ ਵਾਲਾ ਕਣਕ ਕਾਰਡ ਨਹੀਂ ਬਣਾਇਆ ਕਿਸੇ ਵਾਲੇ ਨੇ, ਸਰਪੰਚ ਨਹੀਂ ਬਣਾਉਂਦਾ, ਬਾਕੀ ਤੇ ਗੱਲ ਛੱਡ, ਉਹ ਤਾਂ ਮੰਦ ਦੂਰ ਦੀ ਗੱਲ ਹੈ। ਬਾਕੀਆਂ ਦੇ ਬਣਾਤੇ, ਸਾਡੇ ਵਰਗਿਆਂ ਛੱਡਤਾ।
ਉਹ ਕਾਹਤੋਂ
ਕਿਆ ਪਤਾ, ਕਹਿੰਦੇ ਫੌਜੀ ਆ ਤੁਸੀਂ, ਜਦ ਕਿ ਫੌਜੀਆਂ ਨੂੰ ਪਹਿਲਾਂ ਹੱਕ ਹੈ।
ਨਹੀਂ? ਉਹ ਤੁਹਾਡਾ ਫਿਰ, ਅ, ਸਰਕਾਰੀ ਜੋਬ ਦਾ ਚੱਕਰ ਹੋਣਾ ਹੈ।
ਨਾ ਕੋਈ ਚੱਕਰ ਨਹੀਂ, ਦਸ ਦਸ ਕਿੱਲੇ ਵਾਲੇ ਤਾਂ ਲੈ ਰਹੇ ਆ ਕਣਕ ਹੈ ਸਰਕਾਰੀ, ਸਾਡੀ ਤਾਂ ਦਿਹਾੜੀਦਾਰ ਆ ਅਸੀਂ, ਉਹੀ ਪੈਨਸ਼ਨ ਆ ਸਾਡੀ।
ਹਾਂ। ਅੱਛਾ, ਤੁਸੀਂ ਇਹ ਵੀ ਗੱਲ ਕਹੀ ਚਲੋ ਵੀ ਪਿੰਡਾਂ ਦੇ ਵਿੱਚ ਲੋੜਵੰਦ ਨੇ ਜਿਹੜੇ, ਉਹਨਾਂ ਨੂੰ ਮਿਲੇ, ਉਹਨਾਂ ਵਾਸਤੇ ਸਹੂਲਤ ਸ਼ੁਰੂ ਕਰੀ ਸੀ ਇਹਨਾਂ ਨੇ, ਪਰ ਲੈ ਹੋ ਰਹੇ ਨੇ ਜਿਹਨਾਂ ਕੋਲ ਟਰੈਕਟਰ ਗੱਡੀਆਂ ਖੜੀਆਂ ਨੇ ਇੱਕ।
ਉਹਨਾਂ ਨੂੰ ਨਹੀਂ ਮਿਲਦੀ, ਬਗੈਰ ਲੋੜ ਵਾਲਿਆਂ ਨੂੰ ਮਿਲ ਰਹੀ ਹੈ। ਅਸੀਂ ਤਾਂ ਕਹਿੰਦੇ ਹਾਂ, ਇਹ ਮੈਂ ਇਹ ਵੀ ਕਹਿੰਦਾ ਦੇ ਵਿੱਚ ਮੈਗ ਦੇ ਵਿੱਚ ਵੀ ਕਣਕ ਸਾਲੀ ਬੰਦ ਹੋਣੀ ਚਾਹੀਦੀ ਹੈ, ਨਜਾਇਜ਼ਾਂ ਨੂੰ ਮਿਲ ਰਹੀ ਹੈ, ਜਾਇਜ਼ਾਂ ਨੂੰ ਮਿਲ ਨਹੀਂ ਰਹੀ।
ਹੂੰ ਹੂੰ ਬਿਲਕੁਲ, ਧੰਨਵਾਦ।
ਬਸ ਸ਼ੁਕਰੀਆ।
ਤਾਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਜ਼ਿਕਰ ਕਰਿਆ ਤੇ ਆਪਣੇ ਆਪਣੇ ਵਿਚਾਰ ਰੱਖੇ ਨੇ ਬਜ਼ੁਰਗਾਂ ਨੇ ਕਿ ਕਿਹੜੀ ਪਾਰਟੀ ਪਸੰਦ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.